ਉਹ ਧੰਨ ਧੰਨ ਬਾਬਾ ਨਾਨਕ ਯਾਰੋ, ਕੁੱਲ ਦੁਨੀਆ ਦਾ ਬਾਲੀ, ਦੁਨੀਆ ਤੇਰੀ ਬਾਗ ਬਗੀਚਾ। ਉਹ ਤੂੰ ਏ ਉਸ ਦਾ ਮਾਲੀ, ਇੱਕ ਨਾ ਨੂੰ ਫਲ ਮੇਵੇ ਲੱਗਦੇ, ਨਾ ਇੱਕ ਨਾ ਦੇ ਪੱਤ ਡਾਲੀ, ਇੱਕ ਨਾ ਦੇ ਕੁਛੜੀ ਲਾਲ ਖੇਡਦੇ। ਇੱਕ ਜਾਨ ਜਹਾਨੋਂ ਖਾਲੀ, ਜੋਗੀ ਮੈਂ ਬਣ ਕੇ ਫੇਰੀ ਤੇਰੇ ਆ ਦੁਆਰੇ। ਖਾਲੀ ਭਿਖਿਆ ਪਾ ਗੁਰੂਆ, ਮੈਂ ਮਰਦਾਨਾ ਖਾਲੀ ਭਿਖਿਆ ਪਾ ਗੁਰੂਆ, ਖਾਲੀ ਭਿਖਿਆ ਪਾ ਗੁਰੂਆ, ਮੈਂ ਮਰਦਾਨਾ ਖਾਲੀ ਭਿਖਿਆ ਪਾ ਗੁਰੂਆ, ਖਾਲੀ ਭਿਖਿਆ ਪਾ ਗੁਰੂਆ, ਮੈਂ ਮਰਦਾਨਾ ਖਾਲੀ ਭਿਖਿਆ ਪਾ ਗੁਰੂਆ। ਓਏ ਸ਼ਾਮਾ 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 ਭੁੱਲਿਆ ਕਿਉਂ ਫਿਰਦਾ ਓਏ ਮਾਵਾਂ ਠੰਡੀਆਂ, ਓਏ ਮਾਵਾਂ ਠੰਡੀਆਂ ਸ਼ਾਮਾਂ, ਮਾਂ ਦਾ ਦੇਣ ਨਹੀਂ ਦੇ ਸਕਦਾ ਕੋਈ। ਓਏ ਕੀ ਰਾਜਾ ਕੀ ਰਾਣਾ, ਗੁਰੂ ਬਿਨਾ ਕਦੇ ਗਿਆਨ ਨਹੀਂ ਹੁੰਦਾ। ਓ ਸੱਚੀ ਗੱਲ ਸੁਣਾਵਾਂ, ਗੁਰਾਂ ਦਿੱਤਾ ਕਲਿਆਣ ਵਾਲੇ ਤੇ ਤਾਨੇ ਜਾਪੇ ਨਹੀਂ ਹੱਥ ਲਾਵਾਂ, ਬਾਬੇ ਦੀ ਕਿਰਪਾ ਨਾਲ ਜੋੜ ਬੋਲੀਆਂ ਪਾਵਾਂ, ਬਾਬੇ ਦੀ ਕਿਰਪਾ ਨਾਲ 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 ਬੋਲੀਆਂ ਪਾਵਾਂ, ਬਾਬੇ ਦੀ ਕਿਰਪਾ ਨਾਲ।
ਸਤਿ ਸ਼੍ਰੀ ਅਕਾਲ ਸਰ। ਬਠਿੰਡਾ 'ਚ ਵਿਰਾਸਤੀ ਮੇਲੇ 'ਚ ਮੌਜੂਦ ਆ, ਤੁਹਾਨੂੰ ਸਾਰੀਆਂ ਤਸਵੀਰਾਂ ਵਿਰਾਸਤੀ ਮੇਲੇ ਦੀਆਂ ਦਿਖਾਵਾਂਗੇ। ਕੱਲ ਵਿਰਾਸਤੀ ਜਲੂਸ ਸੀ ਤਾਂ ਅੱਜ ਵਿਸਾ- ਵਿਰਾਸਤੀ ਮੇਲਾ ਸਜਿਆ ਹੈ। ਮੇਲੇ 'ਚ ਹਰ ਇੱਕ ਰੰਗ ਨੇ ਜਿਹੜੇ ਇੱਥੇ ਪੰਜਾਬੀ ਸੱਭਿਆਚਾਰ ਦੇ ਜਿਹੜੇ ਇੱਥੇ ਨਜ਼ਰ ਆਉਣਗੇ। ਪੁਰਾਤਨ ਵਿਆਹ ਕਿਸ ਤਰ੍ਹਾਂ ਹੁੰਦੇ ਸੀ, ਉਹ ਵੀ ਨਜ਼ਰ ਆਉਣਗੇ ਤੇ ਪੰਜਾਬੀ ਮੁੰਡੇ ਤੇ ਕੁੜੀਆਂ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਸ਼ੁਰੂਆਤ ਕਰਦੇ ਹਾਂ ਅਤਰੋ, ਚਾਚੀ ਅਤਰੋ ਦੇ ਘਰ ਤੋਂ। ਚਾਚੀ ਅਤਰੋ ਦੇ ਘਰੇ ਆ ਜਿਹੜਾ ਵਿਆਹ ਵਾਲਾ ਮਾਹੌਲ ਹੈ, ਪੂਰਾ ਮਾਹੌਲ ਦਿਖਾਉਣੇ ਆ ਕਿਸ ਤਰ੍ਹਾਂ ਵਿਆਹ ਵਾਲੇ ਘਰੇ ਰੌਣਕਾਂ ਲੱਗੀਆਂ ਹੋਈਆਂ ਨੇ। ਚਾਚੀਆਂ, ਤਾਈਆਂ, ਮਾਸੀਆਂ ਪੂਰੀਆਂ ਸੱਜ ਵੱਜ ਕੇ ਆਈਆਂ ਨੇ। ਇੱਧਰ ਬੀਬੀ ਜੀ ਬੈਠੇ ਆ, ਗੱਲਬਾਤ ਸ਼ੁਰੂ ਕਰਦੇ ਨਾ। ਬੀਬੀ, ਕੀ ਕਹਿਣਾ ਚਾਹੋਗੇ? ਆਦਾ ਵਿਆਹ ਵਾਲਾ ਮਾਹੌਲ ਆ ਪੂਰਾ, ਤੁਸੀਂ ਵੀ ਸਜੇ ਬੈਠੇ ਹੋਗੇ।
ਹਾਂਜੀ ਹਾਂਜੀ, ਅਸੀਂ ਨਾ ਇੱਥੇ ਵਿਆਹ ਤੇ ਆਏ ਹੈਗੇ, ਨਾਨਕਿਆਂ ਬੰਨੀ ਆ ਜੀ ਅਸੀਂ।
ਹਾਂ।
ਤੇ ਸਾਰਾ ਕੁਝ ਲੈ ਕੇ ਆਏ ਹੈਗੇ ਆ। ਨਾਲੇ ਅੱਜ ਸਾਡੇ ਮੁੰਡੇ ਦਾ ਵਿਆਹ ਜੀ।
ਹਾਂ।
ਅੱਜ ਸ਼ਾਮ ਨੂੰ ਰੋਪਣਾ ਪਾਉਣੀ ਆ ਅਸੀਂ।
ਹਾਂ।
ਤੇ ਉਦੋਂ ਬਾਅਦ ਅਸੀਂ ਉਹਦੀ ਸਾਰੇ ਰਸਮ, ਪੁਰਾਣੇ ਰਸਮ ਰਿਵਾਜ ਕਰਾਂਗੇ।
ਕਿੰਨੇ ਕੱਪੜੇ ਵੀ ਸਜਾਏ ਪਏ ਆ, ਫਿਰ ਕਿਹਦੇ ਕਿਹਦੇ ਕੱਪੜੇ ਪਏ ਆ ਤੇ ਮੰਜਾ ਭਰਿਆ ਪਿਆ ਕੱਪੜਿਆਂ ਦਾ, ਰਿਸ਼ਤੇਦਾਰਾਂ ਦੇ ਕੱਪੜੇ ਸਾਰੇ।
ਹਾਂਜੀ ਹਾਂਜੀ, ਇਹ ਅਸੀਂ ਇਹਨਾਂ ਦੇ ਜਿਹੜੇ ਜਿਹੜੇ ਬੇਟੇ ਦੇ ਹੈ ਨਾ ਕਿ ਨਾ- ਮਾਸੀਆਂ, ਮਾਮੀਆਂ, ਨਾਨੀਆਂ, ਉਹਨਾਂ ਦੇ ਕੱਪੜੇ ਲੈ ਕੇ ਆਏ ਨਾਨਕੇ, ਉਹਨਾਂ ਦੇ ਅਸੀਂ ਦੇਣਾ ਉਹਨਾਂ ਨੂੰ।
ਇਹ ਪਹਿਲਾਂ ਦਿਖਾਉਂਦੇ ਹੁੰਦੇ ਸੀ ਭਾਈਚਾਰੇ ਨੂੰ।
ਹਾਂਜੀ, ਭਾਈਚਾਰੇ ਨੂੰ ਵੀ ਪਤਾ ਲੱਗਦਾ ਹੁੰਦਾ ਸੀ ਵੀ ਇਹਦੇ ਮ- ਪਿੱਛੇ ਕੋਈ ਤਕੜਾ ਹੈਗਾ ਜੀ।
ਹਾਂ।
ਅੱਗੇ ਇੱਥੋਂ ਹੀ ਆ ਖਾਨਦਾਨਾਂ ਦਾ ਪਤਾ ਲੱਗਦਾ ਸੀਗਾ, ਤਾਂ ਕਰਕੇ ਅਸੀਂ ਉਦੋਂ ਬਣਾਉਂਦੇ ਹੁੰਦੇ ਸਾਗੇ ਤੇ ਹੁਣ ਵੀ ਅਸੀਂ ਉਹੀ ਰਿਵਾਜ।
ਤੇ ਫੁਲਕਾਰੀ ਵੀ ਪੁਰਾਣੀ ਕੜੀ ਹੋਈ ਕ- ਕੱਢੀ ਹੋਈ ਪੂਰੀ ਪਾਈ ਹੋਈ ਹੈ।
ਹਾਂਜੀ ਹਾਂਜੀ, ਫਿਰ ਹੁਣ ਇਹਦੇ ਵੀ ਵਿਖਾਉਣਾ ਹੀ ਹੈ ਵਿਰਸਾ ਵੀ ਪੁਰਾਣੇ ਆ, ਬੱਚੇ ਭੁੱਲਦੇ ਜਾ ਰਹੇ ਆ ਸਾਰਾ ਕੁਛ ਜੀ। ਠੀਕ ਹੈ ਜੀ।
ਬਿਲਕੁਲ ਹੈ। ਤੇ ਬੀਬੀਆਂ ਨਾਲ ਵੀ ਗੱਲ ਕਰਦੇ ਆ। ਸਾਗ ਤਿਆਰ ਹੋਈ ਜਾਂਦਾ ਹੈ, ਸਾਗ ਦੀ ਕਟਾਈ ਹੈ ਜਿਹੜੀ ਹੋ ਰਹੀ ਹੈ। ਜਿਵੇਂ ਬੀਬੀਆਂ ਪਹਿਲਾਂ ਸਾਗ ਦੀ ਚੀਰਨੀਆਂ ਕਰਦੀਆਂ ਸੀ, ਤੁਸੀਂ ਦੇਖ ਸਕਦੇ ਹੋ, ਪਰ ਹੁਣ ਤਾਂ ਸਾਗ ਆ ਜਿਹੜਾ ਬਣਿਆ ਬਣਾਇਆ ਆਉਣ ਲੱਗ ਗਿਆ ਤੇ ਨਾ ਹੀ ਅੱਜ ਦੀਆਂ ਨੂੰ ਕਹਿੰਦੇ ਸਾਗ ਕੱਟਣਾ ਆਉਂਦਾ। ਬੀਬੀਆਂ ਨਾਲ ਵੀ ਗੱਲਬਾਤ ਕਰਦੇ ਆ। ਬੀਬੀ, ਸਾਗ ਫਿਰ ਪੁਰਾਣੇ ਤਰ੍ਹਾਂ ਕੱਟ ਰਹੇ ਹੋ ਜਿਵੇਂ ਪਹਿਲਾਂ ਚੀਰਨੀਆਂ ਭਰ ਭਰ ਕੱਟਦੇ ਹੁੰਦੇ ਸੀਗੇ?
ਹਾਂ, ਉਵੇਂ ਕਰ ਚੀਰ ਕੇ ਚੀਰਨੀ ਬਣਾ ਲੈਂਦੇ ਹਾਂ ਤੇ ਕੱਟਦੇ ਹਾਂ ਫਿਰ।
ਹਾਂ।
ਫਿਰ ਅਸੀਂ ਤਪਲੇ ਵਿੱਚ ਪਾਵਾਂਗੇ, ਰਿੰਨਾਂਗੇ। ਫਿਰ ਇਹਨੂੰ
ਤੇ ਅੱਜ ਵਾਲੀਆਂ ਨੂੰ ਅੱਜ ਵਾਲੀਆਂ ਨੂੰ ਪਤਾ ਵੀ ਕਿਵੇਂ ਕੱਟਦੇ ਆ ਸਾਗ?
ਉਹ ਤਾਂ ਕਹਿੰਦੇ ਸਾਨੂੰ ਚੀਰਨਾ ਨਹੀਂ ਹੁੰਦਾ, ਮੁੱਲ ਦਾ ਮੰਗਾਉਂਦੀਆਂ।
ਹਾਂ।
ਇਸ ਅਸੀਂ ਹੁਣ ਬਣਾ ਕੇ ਚੀਰ ਰਿੰਨ ਕੇ ਫਿਰ ਇਹਨੂੰ ਘੋਟਾਂਗੇ।
ਹਾਂ।
ਫਿਰ ਪਰਿਵਾਰ ਚ ਵਰਤਾਂਗੇ।
ਹੂੰ ਰੌਣਕਾਂ ਲੱਗਣਗੀਆਂ ਹੁਣ ਤਿੰਨ ਚਾਰ ਦਿਨ ਪੂਰੀਆਂ ਵਿਆਹ ਦੀਆਂ, ਕਹਿੰਦੇ ਵਿਆਹ ਦੀ।
ਵਧੀਆ, ਪੂਰੀਆਂ ਵਿਆਹ ਦੀਆਂ ਤਿਆਰੀਆਂ, ਮੇਲ ਆਊਗਾ ਹੁਣ।
ਹਾਂ।
ਤਿਆਰੀ ਹੋਈ ਨਾ, ਮੁੰਡੇ ਦਾ ਸ਼ਗਨ ਪੈਣਾ ਅੱਜ, ਸਵੇਰੇ ਬਰਾਤ ਜਾਊਗੀ।
ਹਾਂ। ਹੂੰ।
ਹੂੰ।
ਬਿਲਕੁਲ ਹੈ, ਵਿਆਹ ਦੀ ਤਿਆਰੀ ਹੈ ਤੇ ਇਧਰ ਬੀਬੀ ਹੈ ਜਿਹੜੀ ਉਹ ਵੀ ਅਹ, ਰਿੜਕਣਾ ਵੀ ਰਿੜਕੇ ਹਟੀ ਹੈ। ਲੱਸੀ ਹੈ ਜਿਹੜੀ, ਹੁਣ ਤਾਂ ਕਹਿੰਦੇ ਲੱਸੀਆਂ ਬਣੀਆਂ ਬਣਾਈਆਂ ਆਉਂਦੀਆਂ, ਪਹਿਲਾਂ ਰਿੜਕਦੀਆਂ ਸੀ ਬੀਬੀਆਂ ਤੇ ਹੁਣ ਅੱਜ ਦੀਆਂ ਤੋਂ ਸ਼ਾਇਦ ਲੱਸੀ ਰਿੜਕਣੀ ਨਹੀਂ ਆਉਂਦੀ, ਕਿਸ ਤਰ੍ਹਾਂ ਹੁੰਦਾ ਹੈ। ਪਰ ਪੁਰਾਤਨ ਵਿਰਸਾ ਜਿਹੜਾ ਇੱਥੇ ਜ਼ਰੂਰ ਨਜ਼ਰ ਆ ਰਿਹਾ, ਵਿਆਹ ਅਹ, ਵਿਹੜਾ ਭਰਿਆ ਸ਼ਗਨਾਂ ਦਾ ਜਿਹੜਾ ਇੱਥੇ ਅਹ, ਨਜ਼ਰ ਆ ਰਿਹਾ ਹੈਗਾ। ਤੁਹਾਨੂੰ ਕ- ਕੱਪੜੇ ਵੀ ਦਿਖਾਈਏ, ਜਿਸ ਤਰ੍ਹਾਂ ਪਹਿਲਾਂ ਅਹ, ਵਿਆਹ ਵੇਲੇ ਕੱਪੜੇ ਹੁੰਦੇ ਸੀ ਭਰਜਾਈ ਦੇ, ਚਾਚੀ ਦੇ, ਤਾਈ ਦੇ, ਸਾਰੇ ਇਸ ਤਰ੍ਹਾਂ ਕੱਪੜੇ ਸੰਦੂਕ ਤੋਂ ਬਾਹਰ ਧਰ ਕੇ ਆਪਣੇ ਭਾਈਚਾਰੇ ਨੂੰ ਆ ਜਿਹੜੇ ਦਿਖਾਏ ਜਾਂਦੇ ਸੀਗੇ। ਇਸ ਤਰ੍ਹਾਂ ਦੀ ਝਲਕ ਹੈ ਜਿਹੜੀ ਇੱਥੇ ਅੱਜ ਪੂਰੀ ਨਜ਼ਰ ਆ ਰਹੀ ਹੈ। ਪੂਰੀ ਤਿਆਰੀ ਹੈ ਜਿਹੜੀ ਵਿਆਹ ਦੀ ਹਰ ਪਾਸੇ ਨਜ਼ਰ ਆ ਰਹੀ ਹੈ। ਪੁਰਾਤਨ ਵਿਆਹ ਦੀਆਂ ਝਲਕਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਇੱਧਰ ਚਰਖਾ ਵੀ ਕੱਤਿਆ ਜਾ ਰਿਹਾ ਹੈ, ਕਿਵੇਂ ਪੁਰਾਣੇ ਸਮਿਆਂ ਵਿੱਚ ਚਰਖਾ ਕੱਤਦੇ ਸੀ, ਭਾਵੇਂ ਕਿ ਅੱਜ ਦੀਆਂ ਕੁੜੀਆਂ ਕਹਿੰਦੇ ਚਰਖਾ ਕੱਤਣਾ ਭੁੱਲ ਗਈਆਂ, ਤੇ ਇਧਰ ਮਾਤਾ ਜੀ ਚਰਖਾ ਕੱਟ ਰਹੇ ਨੇ, ਗੱਲਬਾਤ ਕਰਦੇ ਆ। ਮਾਤਾ, ਚਰਖਾ ਕੱਤ ਲੈਂਦੇ ਹੋ? ਹੁਣ ਤਾਂ ਕਹਿੰਦੇ ਕੱਤਣਾ ਹੀ ਨਹੀਂ ਆਉਂਦਾ ਕਿਸੇ ਨੂੰ।
ਚਰਖਾ ਵੀ ਕੱਤ ਲੈਂਦੇ ਆ ਜੀ, ਸਾਰੇ ਕੰਮ ਆਉਂਦੇ ਆ, ਤਾਣੀ ਵੀ ਬੁਣ ਲੈਂਦੇ ਆ, ਫੁਲਕਾਰੀ ਵੀ ਕੱਢ ਲੈਂਦੇ ਆ। ਸਾਰੀ ਜਿੰਨੀ ਵੀ ਸੱਭਿਆਚਾਰ ਆ ਪੁਰਾਣੀ, ਸਾਰੇ ਜਾਣਦੇ ਆ। ਸੱਭਿਆਚਾਰ ਨੂੰ ਪਿਆਰ ਕਰਦੇ ਆ।
ਹੂੰ ਪਹਿਲਾਂ ਤੋਂ ਕੱਤ ਲੈਂਦੇ ਸੀ? ਪਹਿਲਾਂ ਵੀ ਕੱਤਦੇ ਰਹੇ ਹੋ?
ਬਚਪਨ ਤੋਂ ਕੱਤ ਰਹੇ ਹਾਂ।
ਹੂੰ।
ਹੱਥਾਂ ਦੀ ਸਾਰੀ ਸਾਡੀ ਜੋ ਵੀ ਹੈ, ਹੱਥਾਂ ਦੀ ਮਿਹਨਤ ਕਰਕੇ ਹੀ ਅਸੀਂ ਦਾਜ ਬਣਾਇਆ। ਅੱਗੇ ਵੀ ਅਸੀਂ ਮੇਲੇ 'ਚ ਦੋ ਹਜ਼ਾਰ ਚਾਰ ਤੋਂ ਹੀ ਆਈ ਸੱਭਿਆਚਾਰ 'ਚ ਜੁੜੇ ਹੋਏ।
ਹੂੰ ਫਿਰ ਅੱਜ ਦੀਆਂ ਕੁੜੀਆਂ ਨੂੰ ਵੀ ਦਿਖਾਉਣੇ ਆ, ਕੁੜੀਆਂ ਤਾਂ ਫੋਟੋਆਂ ਖਿਚਾਉਣੀ ਆਉਂਦੀਆਂ ਚਰਖੇ ਨਾਲ।
ਹਾਂਜੀ, ਅੱਜ ਦੀਆਂ ਕੁੜੀਆਂ ਫੋਟੋਆਂ ਹੀ ਖਿਚਾਉਣ ਆਉਂਦੀਆਂ, ਇਹਨਾਂ ਨੂੰ ਕੁਛ ਨਹੀਂ ਪਤਾ।
ਹੂੰ
ਤੇ ਅਸੀਂ ਤਾਂ ਸਿਖਾਉਂਦੇ ਆ ਵੀ ਸਿੱਖੋ ਅੱਜ ਕੱਲ੍ਹ ਦਾ ਜੋ ਵੀ ਹੈ, ਤੇ ਕੁੜੀਆਂ ਨੂੰ ਸਿੱਖਣਾ ਚਾਹੀਦਾ ਆਪਦੇ ਸੱਭਿਆਚਾਰ ਬਾਰੇ।
ਹੂੰ। ਹੂੰ। ਹੂੰ
ਤੇ ਸੱਭਿਆਚਾਰ ਤਾਂ ਆਪਣਾ ਹਮੇਸ਼ਾ ਵਾਸਤੇ ਯਾਦ ਹੀ ਚਾਹੀਦਾ, ਪੰਜਾਬ ਮਾਂ ਪੰਜਾਬੀ ਬੋਲੀ ਤੇ ਜ਼ਰੂਰੀ ਹੈ।
ਇਹ ਅ- ਵਾਪਸ ਲੱਗਦਾ ਨਹੀਂ ਵੀ ਨੌਜਵਾਨ ਹੁਣ ਵਾਪਸ ਆਉਣ ਲੱਗ ਗਏ, ਜਿਸ ਤਰ੍ਹਾਂ ਖਾਣ ਪੀਣਾ ਉਹ ਵੀ ਮਾੜਾ ਹੋ ਗਿਆ, ਵਾਪਸ ਪੁ- ਪੁਰਾਤਨ ਵਿਰਸੇ ਵੱਲ ਜਾਣਾ ਪਊਗਾ?
ਥੋੜਾ ਥੋੜਾ ਜੀ ਹੁਣ ਆਉਣ ਲੱਗ ਗਏ ਜੀ, ਥੋੜੇ ਥੋੜੇ ਪੱਗਾਂ ਵੀ ਬੰਨਣ ਲੱਗ ਗਏ, ਕੁੜੀਆਂ ਨੇ ਵੀ ਥੋੜਾ ਥੋੜਾ ਚੇਂਜ ਕੀਤਾ ਜੀ।
ਹੂੰ।
ਪਰ ਚੇਂਜ ਕਰਨਾ ਚਾਹੀਦਾ, ਆਪਣਾ ਪੁਰਾਣਾ ਹੀ ਸੱਭਿਆਚਾਰ ਲੈ ਕੇ ਆਉਣਾ ਚਾਹੀਦਾ ਅਗਲੇ ਜ਼ਮਾਨੇ।
ਬਿਲਕੁਲ ਪੁਰਾਣੇ ਸੱਭਿਆਚਾਰ ਵੱਲ ਵਾਪਸ ਆਉਣ ਦੀ ਜ਼ਰੂਰਤ ਹੈ। ਮਿੱਟੀ ਨਾਲ ਲਿਪਿਆ ਪੂਰਾ ਘਰ ਆ ਤੁਹਾਨੂੰ ਨਜ਼ਰ ਆ ਰਿਹਾ ਹੈ। ਇਧਰੋਂ ਬਨੇਰਿਆਂ ਦੇ ਉੱਤੇ ਕੱਪੜੇ ਵੀ ਨੇ ਜਿਹੜੇ ਪੁਰਾਣੇ, ਉਹ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੇ ਨੇ। ਪੁਰਾਣੇ ਪੰਜਾਬ ਦੀ ਝਲਕ ਹੈ। ਇਸ ਦੇ ਨਾਲ ਨਾਲ ਮੰਜੇ ਜੋੜ ਕੇ ਸਪੀਕਰ ਆ ਜਿਹੜਾ ਉਹ ਵੀ ਲਗਾਇਆ ਗਿਆ ਹੈ। ਇਧਰੋਂ ਬੀਬੀਆਂ ਨੇ, ਗੱਲਬਾਤ ਕਰਦੇ ਆ ਇਹਨਾਂ ਨਾਲ ਵੀ, ਕਿਵੇਂ ਦੇਖਦੀਆਂ ਨੇ। ਅੱਜ ਕੱਲ ਦੀਆਂ ਕੁੜੀਆਂ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਤੁਸੀਂ ਦਾ ਕਿਵੇਂ ਦੇਖਦੇ ਹੋ, ਪੁਰਾਣਾ ਵਿਰਸਾ ਹੈਗਾ, ਕੀ ਲੱਗ- ਲੱਗਦਾ ਪੁਰਾਣਾ ਦੇਖ ਕੇ ਅਹ, ਲੱਗਦਾ ਵੀ ਪੁਰਾਣੇ ਵੱਲ ਵਾਪਸ ਜਾਣਾ ਚਾਹੀਦਾ ਗਾ?
ਹਾਂਜੀ, ਜਾਣਾ ਚਾਹੀਦਾ ਜੀ, ਵਧੀਆ ਲੱਗਦਾ ਇਹ ਦੇਖ ਕੇ।
ਹਾਂ।
ਜਿਵੇਂ ਪਹਿਲਾਂ ਪੁਰਾਣੇ ਘਰ ਹੁੰਦੇ ਸੀ, ਉਹ ਚੀਜ਼ਾਂ ਵੀ ਦੇਖਣੀਆਂ। ਸਾਡੇ ਵੀ ਹੈਗਾ ਸੀ, ਮੈਨੂੰ ਵੀ ਯਾਦ ਹੈ, ਛੋਟੀ ਸੀ ਮੈਂ, ਯਾਦ ਹੈ ਮੈਨੂੰ। ਹੁਣ ਤਾਂ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੀ ਨਹੀਂ ਹੈਗੀਆਂ, ਕਿਤੇ ਵੀ ਨਹੀਂ ਹੈਗੀਆਂ।
ਘਰ ਪੱਕੇ ਹੋ ਗਏ, ਰਿਸ਼ਤੇ ਕੱਚੇ ਹੋ ਗਏ। ਪਹਿਲਾਂ ਘਰ ਕੱਚੇ ਸੀ, ਰਿਸ਼ਤੇ ਪੱਕੇ ਸੀ।
ਪੱਕੇ ਸੀ, ਹਾਂਜੀ। ਹੁਣ ਉਹ ਚੀਜ਼ਾਂ ਨਹੀਂ ਰਹਿ ਗਈਆਂ ਜੀ ਪਹਿਲੇ ਵਾਲੀਆਂ। ਹੁਣ ਤਾਂ ਸਾਰੇ ਆਪਣੋ ਆਪ ਚ ਮਸਤ ਹੋ ਗਏ ਆ, ਕਿਸੇ ਨੂੰ ਕਿਸੇ ਨਾਲ ਮਿਲਣ ਦੀ ਵੇਲ ਨਹੀਂ ਹੈਗੀ। ਇੱਥੇ ਸਭ ਕੁਝ ਵਧੀਆ ਲੱਗ ਰਿਹਾ ਦੇਖ ਕੇ।
ਅੱਗੇ ਵਿਆਹ ਹੁੰਦਾ ਸੀ ਹਫ਼ਤੇ ਦਾ ਹੁੰਦਾ ਸੀ, ਤੇ ਹੁਣ ਚਾਰ ਘੰਟਿਆਂ ਦਾ ਰਹਿ ਗਿਆ ਕਹਿੰਦੇ।
ਜਮਾ ਹੀ ਥੋੜਾ ਹੀ ਰਹਿ ਗਿਆ, ਉਹ ਵੀ ਨਹੀਂ ਲੱਗਦਾ ਇੰਨਾ ਹੋਊਗਾ। ਇੰਜੋਇਮੈਂਟ ਹੁੰਦੀ ਨਹੀਂ, ਬਸ ਥੋੜਾ ਬਹੁਤ ਨੱਚ ਲੋ, ਗਾ ਲੋ, ਡੀਜੇ ਤੇ ਰਹਿ ਗਿਆ। ਅੱਗੇ ਪਹਿਲਾਂ ਵਾਲੇ ਜਿਹੜੇ ਰਿਵਾਜ ਸੀ, ਗਿੱਧਾ ਪਾਉਂਦੀਆਂ ਕੁੜੀਆਂ, ਗੀਤ ਗਾਉਂਦੀਆਂ, ਉਹ ਚੀਜ਼ ਤਾਂ ਹੈ ਹੀ ਨਹੀਂ। ਘੋੜੀਆਂ ਗਾਉਂਦੀਆਂ, ਕੁਝ ਵੀ ਨਹੀਂ ਹੈਗਾ।
ਬਿਲਕੁਲ ਪੁਰਾਣਾ ਵਿਰਸਾ ਅਲੋਪ ਹੁੰਦਾ ਜਾ ਰਿਹਾ, ਪਰ ਅ, ਮਾਲਵਾ ਹੈਰੀਟੇਜ ਫਾਊਂਡੇਸ਼ਨ ਵੱਲੋਂ ਆ ਜਿਹੜਾ ਉਪਰਾਲਾ ਕੀਤਾ ਗਿਆ ਤਾਂ ਜੋ ਪੁਰਾਣੇ ਵਿਰਸੇ ਨੂੰ ਜਾਗਰੂਕ ਕੀਤਾ ਜਾਵੇ, ਪੁਰਾਣੇ ਵਿਰਸੇ ਨਾਲ ਜੋੜਿਆ ਜਾਵੇ। ਇਸ ਕਰਕੇ ਮੇਲਾ ਜਿਹੜਾ ਹਰ ਸਾਲ ਵਿਰਾਸਤੀ ਪਿੰਡ ਵਿੱਚ ਲਗਾਇਆ ਜਾਂਦਾ ਹੈ। ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਤਸਵੀਰਾਂ ਨੇ ਜਿਹੜੀਆਂ ਵਿਰਾਸਤੀ ਮੇਲੇ ਦੀਆਂ, ਵਿਰਾਸਤ ਦੀਆਂ, ਜਿਹੜੀਆਂ PTC News ਦੇ ਉੱਤੇ ਲਗਾਤਾਰ ਦਿਖਾਵਾਂਗੇ। ਮਨੀਸ਼ ਗਰਗ, PTC News, Bathinda.